He's here.
Are you sure?
Don't worry, I'll get him.
He's coming. We are ready.
दौड़ेगा, भागेगा बाबा, ऑल सीजन्स के लिए कुछ भी करेगा। I'm a man of all seasons.
ਅੱਜ ਜਿਹੜੇ ਦੇਹ ਵਪਾਰ ਵਾਲੇ ਬੰਦੇ ਫੜੇ ਗਏ ਆ ਜੀ, ਕਿੰਨੇ ਬੰਦੇ ਫੜੇ ਗਏ, ਕਿੱਥੋਂ ਫੜੇ ਗਏ?
ਜੀ, ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀ ਸਰ ਤੇ ਡੀਐਸਪੀ ਦੀ ਅਗਵਾਈ ਹੇਠ ਕੱਲ੍ਹ ਇੱਕ ਚੈਕਿੰਗ ਮੁਹਿੰਮ ਅਸੀਂ ਸ਼ੁਰੂ ਕੀਤੀ ਸੀਗੀ ਹੋਟਲਾਂ ਦੀ, ਜੋ ਏਰੀਏ ਦੇ ਜਿੰਨੇ ਵੀ ਹੋਟਲ ਹੈਗੇ ਉਹਨਾਂ ਦੀ ਸਿੰਗਲ ਬਾਈ ਸਿੰਗਲ ਆਪਾਂ ਚੈਕਿੰਗ ਕੀਤੀ। ਤੇ ਦੌਰਾਨੇ ਚੈਕਿੰਗ ਰਾਤ ਨੂੰ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਚਲੋ ਇੱਥੇ ਵੀ ਕਿਤੇ ਨਾ ਕਿਤੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਤੇ ਉਸੇ ਮੁਹਿੰਮ ਨੂੰ ਅਸੀਂ ਅੱਗੇ ਵਿੱਢਦੇ ਹੋਏ ਕੱਲ੍ਹ ਰਾਤੀ ਅਸੀਂ ਆਪਣੇ ਜਿਹੜੇ ਜ਼ੀਰਕਪੁਰ ਥਾਣੇ ਦੇ ਏਰੀਏ ਦੇ ਵਿੱਚ ਜਿਹੜੇ ਪੈਂਦੇ ਹੋਟਲ, ਉਹਨਾਂ 'ਤੇ ਅਸੀਂ ਰੇਡ ਕੀਤੀ ਹੈਗੀ। ਤੇ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੇ ਅਸੀਂ ਹੋਟਲ ਦੇ ਵਿੱਚ ਹੋਟਲ ਇੱਕ Rosewood welcome to hotel ਹੈ ਤੇ ਇੱਕ ਹੈਗਾ ਜੀ ਹੋਟਲ welcome to Haryana. ਜਦੋਂ ਇਹਨਾਂ ਦੌਰਾਨ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਦੇਹ ਵਪਾਰ ਦਾ ਧੰਦਾ ਹੋਣਾ ਪਾਇਆ ਗਿਆ ਤੇ ਉੱਥੇ ਜਿਹੜੀਆਂ ਵਿਕਟਿਮ ਲੜਕੀਆਂ ਸੀਗੀਆਂ ਜੀ, ਉਹਨਾਂ ਨੂੰ ਉੱਥੇ ਰਿਕਵਰ ਕੀਤਾ, ਉੱਥੇ ਲੜਕੇ ਤੇ ਇੱਕ ਹੋਟਲ ਦਾ ਮੈਨੇਜਰ ਹੈਗਾ ਉੱਥੇ ਕਾਬੂ ਕੀਤਾ। ਜਿਸ ਉਪਰੰਤ ਇਹਨਾਂ ਦੇ ਉੱਤੇ ਦੋਨੋਂ ਹੋਟਲ ਤੇ ਹੋਟਲ ਦੇ ਮਾਲਕਾਂ ਤੇ ਮੈਨੇਜਰ ਤੇ ਜਿਹੜੇ ਉੱਥੇ ਸਟਾਫ ਲੜਕਾ ਸੀਗਾ, ਉਹਨਾਂ ਦੇ ਉੱਤੇ ਅਸੀਂ ਮੁਕੱਦਮਾ ਨੰਬਰ 208 ਜਿਹੜਾ ਹੈਗਾ ਜੀ, under section 345 Immoral Traffic Act ਅਸੀਂ ਦਰਜ ਕੀਤਾ ਤੇ ਦਰਜ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੇ ਸਪੁਰਦ ਕੀਤਾ ਤੇ ਜਿਹੜੇ ਮਾਲਕ ਆ ਉਹਨੂੰ, ਮੈਨੇਜਰ ਨੂੰ ਤੇ ਜਿਹੜਾ ਹੋਰ ਉੱਥੇ ਉਹਨਾਂ ਦੇ ਨਾਲ ਦੇ ਸੀਗੇ ਬੰਦੇ ਜਿਹੜੇ ਇਨਵੋਲਵ ਸੀ, ਉਹਨਾਂ ਨੂੰ ਅਰੈਸਟ ਕੀਤਾ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ?
ਇਹ ਪਰਚਾ ਦਰਜ ਹੋਇਆ ਜੀ ਟੋਟਲ 10 ਬੰਦਿਆਂ ਦੇ ਖਿਲਾਫ ਹੋਇਆ, ਜਿਹਦੇ ਵਿੱਚੋਂ ਸੱਤ ਦੀ ਅਰੈਸਟ ਹੋ ਚੁੱਕੀ ਹੈ ਤੇ ਦੋ, ਇੱਕ ਮਾਲਕ ਦਾ ਹੋਟਲ ਹੈਗਾ ਤੇ ਇੱਕ ਉਹਦਾ ਮੈਨੇਜਰ ਹੈਗਾ, ਉਹ ਹਲੇ ਫਰਾਰ ਚੱਲ ਰਿਹਾ, ਜਿਹਨੂੰ ਜਲਦੀ ਅਰੈਸਟ ਕਰ ਲਿੱਤਾ ਜਾਏਗਾ।
ਕਿੰਨੇ ਟਾਈਮ ਤੋਂ ਇਹ ਕੰਮ ਚੱਲ ਰਿਹਾ?
ਇਹਦੇ ਦੌਰਾਨ ਇਹ ਪਹਿਲਾਂ ਕਿਸੇ ਹੋਰ ਹੋਟਲ ਦੇ ਵਿੱਚ ਸੀਗਾ ਜੀ, ਜਿਹੜਾ ਇਹਦਾ ਉਹ ਮੈਨੇਜਰ ਹੈਗਾ ਜੀ, ਕਿਸੇ ਹੋਰ ਕੰਮ ਕਰਦਾ ਸੀਗਾ ਪੰਚਕੂਲੇ ਦੇ ਵਿੱਚ, ਤੇ ਇੱਥੇ ਰੀਸੈਂਟਲੀ ਹਲੇ 4 ਤੋਂ 5 ਮਹੀਨੇ ਤੋਂ ਪਹਿਲਾਂ ਹੀ ਉਰੇ ਸ਼ਿਫਟ ਹੋਇਆ ਸੀਗਾ।
ਇਹ ਰਹਿਣ ਵਾਲੇ ਸਰ ਜ਼ੀਰਕਪੁਰ ਦੇ?
ਹਾਂਜੀ, ਜਿਹੜੇ ਇਹ ਉਰੇ ਕੋਈ ਰੈਂਟ ਦੇ ਉੱਤੇ ਰਹਿ ਰਿਹਾ ਹੈਗਾ ਜੀ, ਇੱਕ ਦੋ ਵਿੱਚ ਬਨੂੜ ਦੇ ਵੀ ਰਹਿਣੇ ਵਾਲੇ ਹੈਗੇ ਨੇ ਜੀ, ਤੇ ਕੁਛ ਕੁ ਮੈਕਸੀਮਮ ਇਹਦੇ ਬਨੂੜ ਤੇ ਪੰਚਕੂਲਾ ਦੇ ਰਹਿਣ ਵਾਲੇ ਹੈਗੇ।